ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਾਰੇ ਹਰ ਰੋਜ਼ ਬੜੇ ਸਤਿਕਾਰ ਸਹਿਤ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਮਿਲ ਬੈਠਦੇ ਹਾਂ ਭਾਈ, ਤੇ ਸਤਿਗੁਰੂ ਮਹਾਰਾਜ ਦੀ ਤਨ ਮਨ ਦੇ ਨਾਲ, ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹਾਂ ਭਾਈ। ਬੜਾ ਸਤਿਕਾਰ ਕਰਦੇ ਹਾਂ ਸਤਿਗੁਰੂ ਮਹਾਰਾਜ ਦਾ। ਪਰ ਇਹ ਬਾਹਰੀ ਸਤਿਕਾਰ ਸਤਿਗੁਰੂ ਮਹਾਰਾਜ ਨੂੰ ਪ੍ਰਣਾ ਪ੍ਰਮਾਨ ਨਹੀਂ, ਜਿਤਨਾ ਚਿਰ ਸਤਿਗੁਰੂ ਮਹਾਰਾਜ ਦੇ ਬਚਨਾਂ ਨੂੰ ਸਰਵਣ ਕਰਕੇ ਉਹਨਾਂ ਬਚਨਾਂ ਤੇ ਪਹਿਰਾ ਨਹੀਂ ਦਿੰਦੇ, ਉਤਨੀ ਦੇਰ ਇਹ ਬਾਹਰੀ ਸਤਿਕਾਰ ਵੀ ਸਤਿਗੁਰੂ ਮਹਾਰਾਜ ਨੂੰ ਪ੍ਰਵਾਨ ਨਹੀਂ। ਸਤਿਕਾਰ ਕਰਨਾ ਹੈ ਸਤਿਗੁਰੂ ਮਹਾਰਾਜ ਦਾ ਭਾਈ, ਬਾਹਰੀ ਸਤਿਕਾਰ ਕਰਨਾ ਵੀ ਜ਼ਰੂਰੀ ਹੈ। ਕੋਈ ਸਿੱਖ ਰੁਮਾਲਾ ਭੇਟ ਕਰਦਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਕੋਈ ਮਾਇਆ ਭੇਟ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰਦਾ ਹੈ ਗੁਰੂ ਘਰ ਦੇ ਵਿੱਚ ਆ ਕੇ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰਦਾ ਹੈ। ਸੇਵਾ ਕਰਨੀ ਜ਼ਰੂਰੀ ਹੈ ਭਾਈ, ਤੇ ਸਤਿਗੁਰੂ ਮਹਾਰਾਜ ਦੇ ਬਚਨ ਸਰਵਣ ਕਰਕੇ ਉਹਨਾਂ ਬਚਨਾਂ ਤੇ ਪਹਿਰਾ ਦੇਣਾ ਵੀ ਜ਼ਰੂਰੀ ਹੈ। ਹਰ ਰੋਜ਼ ਆਪਾਂ ਵਿਚਾਰ ਸਰਵਣ ਕਰਦੇ ਹਾਂ ਗੁਰੂ ਘਰ ਦੇ ਵਿੱਚ ਬੈਠ ਕੇ, ਪਰ ਬਾਹਰ ਜਾ ਕੇ ਫਿਰ ਦੁਨਿਆਵੀ ਕੰਮਾਂ ਦੇ ਵਿੱਚ ਲੱਗ ਜਾਂਦੇ ਹਾਂ, ਭੁੱਲ ਜਾਂਦੇ ਹਾਂ ਅੱਜ ਕੀ ਸਰਵਣ ਕੀਤਾ ਹੈ, ਸਤਿਗੁਰੂ ਮਹਾਰਾਜ ਨੇ ਅੱਜ ਕੀ ਫਰਮਾਇਆ ਹੈ, ਕਦੇ ਵਿਚਾਰ ਨਹੀਂ ਕੀਤੀ, ਨਹੀਂ ਕੀਤੀ ਵਿਚਾਰ। ਤੇ ਸਤਿਗੁਰੂ ਮਹਾਰਾਜ ਨੂੰ ਵੀ ਭਾਈ ਜਿਤਨੀ ਦੇਰ ਅਸੀਂ ਸਤਿਗੁਰੂ ਮਹਾਰਾਜ ਦੇ ਬਚਨਾਂ ਤੇ ਪਹਿਰਾ ਨਹੀਂ ਦਿੰਦੇ, ਸਾਡੀ ਬਾਹਰੀ ਸੇਵਾ ਕੀਤੀ ਵੀ ਪ੍ਰਵਾਨ ਨਹੀਂ, ਪ੍ਰਵਾਨ ਨਹੀਂ ਹੁੰਦੀ ਬਾਹਰੀ ਕੀਤੀ ਹੋਈ ਸੇਵਾ। ਬਾਹਰੋਂ ਕੀਤਾ ਹੋਇਆ ਸਤਿਗੁਰੂ ਮਹਾਰਾਜ ਦਾ ਸਤਿਕਾਰ ਵੀ ਪਾਤਸ਼ਾਹ ਨੂੰ ਪ੍ਰਵਾਨ ਨਹੀਂ। ਜਿਤਨਾ ਦੇਰ ਅਸੀਂ ਸਤਿਗੁਰੂ ਮਹਾਰਾਜ ਦੇ ਬਚਨ ਵਿਲਾਸ ਸਰਵਣ ਕਰਕੇ ਉਹਨਾਂ ਬਚਨਾਂ ਤੇ ਪਹਿਰਾ ਦੇ ਕੇ ਆਪਣੇ ਜੀਵਨ ਦੇ ਵਿੱਚ ਨਹੀਂ ਢਾਲਦੇ ਸਤਿਗੁਰੂ ਮਹਾਰਾਜ ਦੇ ਬਚਨਾਂ ਨੂੰ, ਉਤਨੀ ਦੇਰ ਭਾਈ ਨਾ ਤਾਂ ਸਾਡਾ ਜੀਵਨ ਬਣਨਾ ਹੈ ਤੇ ਨਾ ਹੀ ਸਾਡੀ ਕੀਤੀ ਹੋਈ ਸੇਵਾ ਸਤਿਕਾਰ ਥਾਈਂ ਪੈਣਾ ਹੈ।
ਇੱਕ ਵਾਰ ਦੀ ਗਾਥਾ ਆਉਂਦੀ ਹੈ, ਇੱਕ ਸੇਵਾ ਸਿੰਘ ਨਾਮ ਦਾ ਗੁਰਸਿੱਖ ਹੈ, ਇੱਕ ਨਗਰ ਦੇ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦਾ ਹੈ। ਦੋਨਾਂ ਪਤੀ ਪਤਨੀ ਦੇ ਵਿੱਚ ਬੜਾ ਪ੍ਰੇਮ ਹੈ। ਕੋਈ ਵੀ ਕੰਮ ਕਰਨਾ ਹੈ, ਇੱਕ ਦੂਸਰੇ ਨਾਲ ਸਲਾਹ ਕਰਨੀ ਹੈ। ਇਸੇ ਤਰ੍ਹਾਂ ਨਗਰ ਦੇ ਵਿੱਚ ਆਉਣ ਜਾਣ ਵਾਲੇ ਲੋਕ, ਨਗਰ ਦੇ ਵਿੱਚ ਰਹਿਣ ਵਾਲੇ ਲੋਕ ਵੇਖਦੇ ਨੇ ਕਿ ਇਹਨਾਂ ਦੇ ਵਿੱਚ ਕਿੰਨਾ ਪਿਆਰ ਸਤਿਕਾਰ ਹੈ। ਜਦ ਪਤਨੀ ਨੂੰ ਕੋਈ ਕੰਮ ਪੈਂਦਾ ਹੈ ਤੇ ਆਪਣੇ ਪਤੀ ਤੋਂ ਪੁੱਛਦੀ ਹੈ, ਪਤੀ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦੀ। ਤੇ ਜਿਸ ਤਰ੍ਹਾਂ ਪਤੀ ਨੇ ਆਗਿਆ ਕਰ ਦਿੱਤੀ, ਉਸੇ ਤਰ੍ਹਾਂ ਫਿਰ ਇਹ ਪਤਨੀ ਨੇ ਕੰਮ ਕਰਨਾ ਹੈ। ਆਪਣੇ ਪਤੀ ਦੇ ਬਚਨਾਂ ਨੂੰ ਬੜਾ ਮੰਨਦੀ ਹੈ। ਤੇ ਕੀ ਹੋਇਆ, ਇੱਕ ਦਿਨ ਇਹ ਸੇਵਾ ਸਿੰਘ ਨੂੰ ਬਾਹਰ ਜਾਣਾ ਪੈ ਜਾਂਦਾ ਹੈ ਕਿਸੇ ਕੰਮ ਵਸ਼, ਚਾਰ ਪੰਜ ਮਹੀਨੇ ਲੱਗ ਜਾਂਦੇ ਨੇ। ਤੇ ਇਹ ਕੀ ਕਰਿਆ ਕਰੇ, ਹਰ ਹਫਤੇ ਦੇ ਬਾਅਦ ਆਪਣੀ ਪਤਨੀ ਨੂੰ ਇੱਕ ਚਿੱਠੀ ਲਿਖ ਕੇ ਪਾ ਦਿਆ ਕਰੇ। ਜੋ ਜੋ ਵੀ ਘਰ ਦੇ ਕੰਮਕਾਰ ਹੋਵਣ, ਉਹ ਚਿੱਠੀ ਦੇ ਵਿੱਚ ਲਿਖ ਦਿਆ ਕਰੇ। ਜੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ ਜਾਂ ਕੋਈ ਹੋਰ ਘਰ ਬਾਹਰ ਦਾ ਕੰਮ ਕਰਨਾ ਹੈ ਤਾਂ ਚਿੱਠੀ ਦੇ ਵਿੱਚ ਲਿਖ ਕੇ ਪਾ ਦਿਆ ਕਰੇ। ਉੱਧਰ ਸੇਵਾ ਸਿੰਘ ਦੀ ਪਤਨੀ ਆਪਣੇ ਪਤੀ ਦੇ ਸਤਿਕਾਰ ਦੇ ਵਿੱਚ, ਪਤੀ ਦੀ ਯਾਦ ਦੇ ਵਿੱਚ ਹਰ ਰੋਜ਼ ਆਪਣੇ ਪਤੀ ਨੂੰ ਯਾਦ ਕਰਿਆ ਕਰਦੀ ਹੈ। ਤੇ ਜਦ ਚਿੱਠੀ ਆਉਂਦੀ ਹੈ ਬੜਾ ਖੁਸ਼ ਹੁੰਦੀ ਹੈ, ਮੇਰੇ ਪਤੀ ਪਰਮੇਸ਼ਰ ਨੇ ਮੈਨੂੰ ਯਾਦ ਕੀਤਾ ਹੈ। ਚਿੱਠੀ ਫੜ ਕੇ ਮੱਥੇ ਦੇ ਨਾਲ ਲਾਉਂਦੀ ਹੈ ਸਤਿਕਾਰ ਦੇ ਨਾਲ, ਇਸ ਤਰ੍ਹਾਂ ਜਾਣਦੀ ਹੈ ਕਿ ਜਿਵੇਂ ਇਸ ਦਾ ਪਤੀ ਹੀ ਇਸ ਦੇ ਸਾਹਮਣੇ ਖੜਾ ਹੋਵੇ। ਬੜੇ ਸਤਿਕਾਰ ਸਹਿਤ ਚਿੱਠੀ ਫੜ ਕੇ ਉਸੇ ਵੇਲੇ ਮੱਥੇ ਦੇ ਨਾਲ ਲਾ ਕੇ ਸਤਿਕਾਰ ਕਰਦੀ ਹੈ। ਤੇ ਹਫ਼ਤੇ ਦੇ ਬਾਅਦ ਚਿੱਠੀ ਆ ਜਾਂਦੀ ਹੈ, ਹਰ ਹਫ਼ਤੇ ਚਿੱਠੀ ਆਉਂਦੀ ਹੈ। ਤੇ ਕੀ ਕਰਿਆ ਕਰਦੀ ਹੈ ਸੇਵਾ ਸਿੰਘ ਦੀ ਪਤਨੀ, ਉਹਨਾਂ ਚਿੱਠੀਆਂ ਨੂੰ ਸਾਫ਼ ਕਰਕੇ, ਇਕੱਠਿਆਂ ਕਰਕੇ ਇੱਕ ਸਾਫ਼ ਕੱਪੜੇ ਦੇ ਵਿੱਚ ਲਪੇਟ ਕੇ ਰੱਖ ਦਿਆ ਕਰਦੀ ਹੈ ਤੇ ਹਰ ਰੋਜ਼ ਸਤਿਕਾਰ ਦੇ ਨਾਲ ਪ੍ਰਣਾਮ ਵੀ ਕਰਦੀ ਹੈ। ਧੂਪ ਬੱਤੀ ਹਰ ਰੋਜ਼ ਪੂਜਾ ਕਰਦੀ ਹੈ ਇਹਨਾਂ ਚਿੱਠੀਆਂ ਦੀ, ਆਪਣੇ ਪਤੀ ਦਾ ਰੂਪ ਜਾਣ ਕੇ ਬੜਾ ਸਤਿਕਾਰ ਕਰਦੀ ਹੈ।
ਤੇ ਜਦ ਚਾਰ ਪੰਜ ਮਹੀਨੇ ਲੰਘ ਜਾਂਦੇ ਨੇ ਤੇ ਇਹ ਸੇਵਾ ਸਿੰਘ ਘਰ ਵਾਪਸ ਆਉਂਦਾ ਹੈ ਤੇ ਘਰ ਵਾਪਸ ਆ ਕੇ ਆਖਦਾ ਹੈ, ਆਪਣੀ ਪਤਨੀ ਨੂੰ ਪੁੱਛਦਾ ਹੈ, ਭਲੀਏ ਮੈਂ ਚਿੱਠੀ ਪਾਈ ਸੀ ਤੈਨੂੰ ਕਿ ਇਹ ਇਹ ਕੰਮ ਕਰਨੇ ਨੇ, ਤੂੰ ਸਾਰੇ ਕੰਮ ਕਰ ਲੈਂਦੀ ਸੀ ਨਾ? ਕਿਤਨੇ ਜ਼ਰੂਰੀ ਕੰਮ ਮੈਂ ਇਹ ਚਿੱਠੀਆਂ ਦੇ ਵਿੱਚ ਲਿਖ ਕੇ ਹਫ਼ਤੇ ਬਾਅਦ ਚਿੱਠੀ ਪਾਉਂਦਾ ਰਿਹਾ ਹਾਂ, ਤੂੰ ਸਾਰੇ ਕੰਮ ਨੇਪਰੇ ਚਾੜ੍ਹ ਦਿੱਤੇ ਨੇ। ਸੇਵਾ ਸਿੰਘ ਦੀ ਪਤਨੀ ਕਹਿਣ ਲੱਗੀ, ਪਤੀ ਜੀ, ਸੁਆਮੀ, ਤੁਹਾਡੀਆਂ ਚਿੱਠੀਆਂ ਮੈਨੂੰ ਹਰ ਹਫ਼ਤੇ ਮਿਲ ਜਾਇਆ ਕਰਦੀਆਂ ਸਨ, ਮਿਲ ਜਾਇਆ ਕਰਦੀਆਂ ਸਨ ਚਿੱਠੀਆਂ, ਤੇ ਮੈਂ ਉਹਨਾਂ ਚਿੱਠੀਆਂ ਦੇ ਵਿੱਚ ਦੀ ਤੁਹਾਡਾ ਦਰਸ਼ਨ ਕਰ ਲੈਂਦੀ ਸੀ। ਮੈਨੂੰ ਤੁਹਾਡੀ ਕਮੀ ਇਹਨਾਂ ਚਿੱਠੀਆਂ ਨੇ ਮਹਿਸੂਸ ਨਹੀਂ ਹੋਣ ਦਿੱਤੀ। ਹਰ ਹਫ਼ਤੇ ਜਦ ਚਿੱਠੀ ਤੁਹਾਡੀ ਮਿਲਣੀ, ਮੈਨੂੰ ਬੜਾ ਚਾਅ ਚੜ੍ਹਨਾ, ਬੜਾ ਚਾਅ ਚੜ੍ਹਨਾ ਤੇ ਮੈਨੂੰ ਇਸ ਤਰ੍ਹਾਂ ਪ੍ਰਤੀਤ ਹੋਣਾ ਜਦੋਂ ਜਿਸ ਤਰ੍ਹਾਂ ਤੁਸੀਂ ਮੇਰੇ ਸਾਹਮਣੇ ਖੜ੍ਹੇ ਹੋ। ਤੁਹਾਡੇ ਦਰਸ਼ਨ ਇਹਨਾਂ ਚਿੱਠੀਆਂ ਦੇ ਵਿੱਚੋਂ ਮੈਨੂੰ ਹੋਏ ਤੇ ਮੈਨੂੰ ਇਹ ਦਿਨ ਬਤੀਤ ਹੁੰਦਿਆਂ ਦਾ ਪਤਾ ਵੀ ਨਹੀਂ ਲੱਗਿਆ। ਤੇ ਪਤੀ ਬੜਾ ਖੁਸ਼ ਹੁੰਦਾ ਹੈ, ਠੀਕ ਹੈ ਭਲੀਏ, ਤੇ ਜਿਤਨੇ ਮੈਂ ਤੈਨੂੰ ਉਹ ਕੰਮ ਗਿਣਾਏ ਸਨ ਚਿੱਠੀਆਂ ਦੇ ਵਿੱਚ, ਸਾਰੇ ਕੰਮ ਕਰ ਲਏ ਨੇ ਨਾ? ਅੱਜ ਹਿਸਾਬ ਪੁੱਛਣ ਲੱਗ ਜਾਂਦਾ ਹੈ, ਕੀ ਕੀ ਕੰਮ ਕੀਤਾ, ਕਿਸ ਤਰ੍ਹਾਂ ਕੀਤਾ। ਤੇ ਇਹ ਸੇਵਾ ਸਿੰਘ ਦੀ ਪਤਨੀ ਕਹਿਣ ਲੱਗੀ, ਸੁਆਮੀ, ਚਿੱਠੀਆਂ ਤਾਂ ਮੈਨੂੰ ਹਰ ਹਫ਼ਤੇ ਮਿਲ ਜਾਇਆ ਕਰਦੀਆਂ ਸਨ, ਪਰ ਮੈਂ ਖੋਲ੍ਹ ਕੇ ਪੜ੍ਹੀਆਂ ਨਹੀਂ। ਮੈਂ ਆਪ ਜੀ ਦਾ ਰੂਪ ਜਾਣ ਕੇ ਸਤਿਕਾਰ ਸਹਿਤ ਉਹਨਾਂ ਨੂੰ ਪ੍ਰਣਾਮ ਕਰਦੀ ਤੇ ਇੱਕ ਪਾਸੇ ਸਾਫ਼ ਕੱਪੜੇ ਦੇ ਵਿੱਚ ਲਪੇਟ ਕੇ ਰੱਖੀਆਂ ਹੋਈਆਂ ਨੇ। ਆਹ ਤੁਹਾਡੀਆਂ ਸਾਰੀਆਂ ਚਿੱਠੀਆਂ ਬੜੇ ਸਤਿਕਾਰ ਸਹਿਤ ਰੱਖੀਆਂ ਹੋਈਆਂ ਨੇ, ਪਰ ਮੈਂ ਇਹਨਾਂ ਨੂੰ ਖੋਲ੍ਹਿਆ ਨਹੀਂ, ਤੁਹਾਡਾ ਰੂਪ ਜਾਣ ਕੇ ਪੜ੍ਹਿਆ ਨਹੀਂ ਇਹਨਾਂ ਨੂੰ। ਇਹਨਾਂ ਦਾ ਸਤਿਕਾਰ ਬਹੁਤ ਕੀਤਾ ਹੈ, ਪੂਜਾ ਕੀਤੀ ਹੈ ਇਹਨਾਂ ਚਿੱਠੀਆਂ ਦੀ, ਮੈਂ ਇਹ ਖੋਲ੍ਹੀਆਂ ਨਹੀਂ। ਤੇ ਅੱਜ ਸੇਵਾ ਸਿੰਘ ਬੜਾ ਨਾਰਾਜ਼ ਹੋ ਰਿਹਾ ਹੈ, ਗੁੱਸੇ ਹੋ ਰਿਹਾ ਹੈ ਕਿ ਇਹ ਤੂੰ ਕੀ ਕੀਤਾ, ਕਿਤਨੇ ਕੰਮ ਜ਼ਰੂਰੀ ਸਨ ਜੋ ਮੈਂ ਇਹਨਾਂ ਚਿੱਠੀਆਂ ਦੇ ਵਿੱਚ ਲਿਖ ਕੇ ਤੈਨੂੰ ਕਰਨ ਲਈ ਆਖਿਆ ਸੀ ਤੇ ਤੂੰ ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ, ਸਾਰਾ ਸਮਾਂ ਵਿਅਰਥ ਕਰ ਲਿਆ। ਇਹਨਾਂ ਚਿੱਠੀਆਂ ਨੂੰ ਪੜ੍ਹਨ ਵਾਸਤੇ ਤੈਨੂੰ ਮੈਂ ਚਿੱਠੀਆਂ ਪਾਈਆਂ ਸਨ, ਪੜ੍ਹ ਕੇ ਤੂੰ ਇਹ ਇਹ ਕੰਮ ਕਰ ਲੈ, ਤੇ ਤੂੰ ਪੜ੍ਹਨਾ ਤੇ ਕੀ, ਇਹਨਾਂ ਨੂੰ ਖੋਲ੍ਹਿਆ ਵੀ ਨਹੀਂ, ਉਸੇ ਤਰ੍ਹਾਂ ਹੀ ਪਈਆਂ ਨੇ। ਇਹਨਾਂ ਦੀ ਪੂਜਾ ਕੀਤਿਆਂ ਦਾ ਕੀ ਲਾਭ, ਇਹਨਾਂ ਨੂੰ ਧੂਪ ਦਿਖਾਇਆਂ ਦਾ ਕੀ ਲਾਭ, ਇਹ ਚਿੱਠੀਆਂ ਤਾਂ ਬੰਦ ਪਈਆਂ ਨੇ, ਇਹਨਾਂ ਦੇ ਵਿੱਚ ਕੀ ਲਿਖਿਆ ਹੋਇਆ ਤੈਨੂੰ ਕੁਝ ਵੀ ਨਹੀਂ ਪਤਾ।
ਦੱਸ ਕੀ ਲਾਭ ਹੋਇਆ ਹੈ ਤੇਰੀ ਧੂਪ ਧੁਖਾਈ ਦਾ, ਕੀ ਲਾਭ ਹੋਇਆ ਹੈ ਤੇਰੇ ਪ੍ਰਣਾਮ ਕੀਤਿਆਂ ਦਾ, ਜਦ ਤੈਨੂੰ ਪਤਾ ਹੀ ਨਹੀਂ ਕਿ ਇਹਨਾਂ ਦੇ ਵਿੱਚ ਕੀ ਲਿਖਿਆ ਹੋਇਆ ਹੈ, ਮੇਰੇ ਪਤੀ ਪਰਮੇਸ਼ਰ ਦਾ ਕੀ ਹੁਕਮ ਹੈ। ਜਦ ਤੈਨੂੰ ਇਹ ਪਤਾ ਹੀ ਨਹੀਂ ਤੇ ਤੇਰੀਆਂ ਧੂਖ ਧੁਖਾਈਆਂ, ਤੇਰੀਆਂ ਇਹਨਾਂ ਪੂਜਾ ਕੀਤਿਆਂ ਦਾ, ਤੇਰੀਆਂ ਕਿਰਿਆਵਾਂ ਕੀਤਿਆਂ ਦਾ ਕੀ ਲਾਭ ਹੈ? ਜਦ ਤੂੰ ਇਹਨਾਂ ਨੂੰ ਪੜ੍ਹ ਕੇ ਵਿਚਾਰਨਾ ਨਹੀਂ ਕੀਤਾ ਕੀ ਕੀ ਕੰਮ ਕਰਨੇ ਨੇ, ਕੁਝ ਵੀ ਨਹੀਂ ਕੀਤਾ, ਸਾਰਾ ਸਮਾਂ ਵਿਅਰਥ ਗਵਾ ਲਿਆ ਹੈ ਇਹਨਾਂ ਫੋਕਟ ਕਰਮਾਂ ਦੇ ਵਿੱਚ। ਨਾ ਤਾਂ ਇਹਨਾਂ ਤੇਰੀਆਂ ਧੂਫਾਂ ਧੁਖਾਈਆਂ ਦਾ, ਤੇਰੀ ਪੂਜਾ ਕੀਤਿਆਂ ਦਾ ਨਾ ਮੈਨੂੰ ਕੋਈ ਲਾਭ ਹੋਇਆ ਹੈ, ਨਾ ਤੈਨੂੰ ਕੋਈ ਲਾਭ ਹੋਇਆ ਹੈ। ਜਿੱਥੇ ਮੈਂ ਛੱਡ ਕੇ ਗਿਆ ਹਾਂ ਤਾਂ ਤੂੰ ਉੱਥੇ ਹੀ ਖੜੀ ਹੈ। ਤੇਰੇ ਜੀਵਨ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ, ਮੇਰੇ ਦੱਸੇ ਅਨੁਸਾਰ ਕੋਈ ਕੰਮ ਨਹੀਂ ਕੀਤਾ, ਸਾਰਾ ਸਮਾਂ ਵਿਅਰਥ ਕਰਕੇ ਗਵਾ ਲਿਆ ਹੈ, ਮੇਰੀ ਸਾਰੀ ਮਿਹਨਤ ਤੇ ਪਾਣੀ ਫੇਰ ਦਿੱਤਾ ਹੈ। ਨਾਰਾਜ਼ ਹੋ ਰਿਹਾ ਹੈ ਆਪਣੀ ਪਤਨੀ ਦੇ ਨਾਲ, ਤੇ ਪਤਨੀ ਨੂੰ ਸਮਝ ਆ ਜਾਂਦੀ ਹੈ ਕਿ ਮੈਂ ਕਿਤਨਾ ਗਲਤ ਕੰਮ ਕਰ ਬੈਠੀ, ਆਪਣੇ ਪਤੀ ਦੀ ਆਗਿਆ ਦੀ ਅਵਗਿਆ ਕਰ ਦਿੱਤੀ, ਕਿਤਨੇ ਕੰਮ ਕਰਨੋਂ ਰਹਿ ਗਏ ਨੇ, ਮੈਂ ਇਹ ਚਿੱਠੀਆਂ ਖੋਲ੍ਹ ਕੇ ਪੜ੍ਹੀਆਂ ਕਿਉਂ ਨਾ। ਅੱਜ ਪਛਤਾਵਾ ਹੋ ਰਿਹਾ ਹੈ, ਪਰ ਪਛਤਾਉਣ ਦਾ ਕੀ ਫਾਇਦਾ ਭਾਈ, ਸਮਾਂ ਬਤੀਤ ਹੋ ਚੁੱਕਿਆ ਸੀ, ਸਾਰੇ ਕੰਮ ਕਰਨੋਂ ਰਹਿ ਗਏ। ਇਸੇ ਤਰ੍ਹਾਂ ਭਾਈ ਸਤਿਗੁਰੂ ਮਹਾਰਾਜ ਹਰ ਰੋਜ਼ ਆਪਾਂ ਨੂੰ ਬਚਨ ਬਿਲਾਸ ਕਰਦੇ ਨੇ, ਹਰ ਰੋਜ਼ ਫੁਰਮਾਨ ਬਖਸ਼ਿਸ਼ ਕਰਦੇ ਨੇ ਭਾਈ, ਪਰ ਆਪਾਂ ਉਹਨਾਂ ਬਚਨਾਂ ਨੂੰ ਵਿਚਾਰਦੇ ਨਹੀਂ। ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਘਰ ਦੇ ਵਿੱਚ, ਪਰ ਵਿਚਾਰਦੇ ਨਹੀਂ। ਕਈ ਵਾਰੀ ਤਾਂ ਐਸਾ ਵੀ ਸਮਾਂ ਹੁੰਦਾ ਹੈ ਘਰ ਦੇ ਵਿੱਚ ਗੁਟਕਾ ਸਾਹਿਬ ਹੈ, ਪੋਥੀ ਸਾਹਿਬ ਪ੍ਰਕਾਸ਼ ਨੇ, ਪਰ ਬਾਣੀ ਨਹੀਂ ਪੜ੍ਹਦੇ, ਨਹੀਂ ਪੜ੍ਹਦੇ ਤੇ ਨਾ ਹੀ ਵਿਚਾਰਦੇ ਹਾਂ ਸਤਿਗੁਰੂ ਮਹਾਰਾਜ ਕੀ ਕਹਿ ਕਹਿ ਰਹੇ ਨੇ। ਤੇ ਆਪਣੀ ਬਾਹਰੀ ਸੇਵਾ ਕੀਤਿਆਂ, ਬਾਹਰ ਦਾ ਸਤਿਕਾਰ ਕੀਤਿਆਂ ਉਸ ਦਾ ਕੋਈ ਵੀ ਲਾਭ ਨਹੀਂ ਭਾਈ। ਸਤਿਗੁਰੂ ਮਹਾਰਾਜ ਆਪਣੀ ਸੇਵਾ ਤੇ ਵੀ ਉਸ ਵੇਲੇ ਪ੍ਰਸੰਨ ਹੁੰਦੇ ਨੇ ਜਦ ਸਤਿਗੁਰੂ ਮਹਾਰਾਜ ਦੇ ਬਚਨ ਸਰਵਣ ਕਰਕੇ ਉਹਨਾਂ ਬਚਨਾਂ ਤੇ ਭਾਈ ਪਹਿਰਾ ਦੇਵਾਂਗੇ, ਤਾਂ ਹੀ ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣੀਆਂ ਨੇ। ਸਤਿਗੁਰੂ ਮਹਾਰਾਜ ਦਾ ਹਰ ਰੋਜ਼ ਆਪਾਂ ਸੁੰਦਰ ਆਸਣ ਲਗਾ ਕੇ ਸੁੰਦਰ ਵਸਤਰ, ਸੁੰਦਰ ਰੁਮਾਲੇ ਪਹਿਨਾਉਂਦੇ ਹਾਂ ਸਤਿਗੁਰੂ ਮਹਾਰਾਜ ਨੂੰ, ਸਤਿਕਾਰ ਸਹਿਤ ਪ੍ਰਣਾਮ ਵੀ ਕਰਦੇ ਹਾਂ, ਪਰ ਉਸ ਵੇਲੇ ਪ੍ਰਣਾਮ ਕੀਤਾ, ਇਹ ਸੇਵਾ ਕੀਤੀ ਪ੍ਰਵਾਨ ਹੈ ਜਿਸ ਵੇਲੇ ਸਤਿਗੁਰੂ ਮਹਾਰਾਜ ਦੇ ਕਹੇ ਹੋਏ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰੀਏ, ਉਸ ਵੇਲੇ ਸਤਿਗੁਰੂ ਮਹਾਰਾਜ ਨੂੰ ਇਹ ਸੇਵਾ ਕੀਤੀ ਹੋਈ ਸੇਵਾ ਪ੍ਰਵਾਨ ਹੁੰਦੀ ਹੈ ਭਾਈ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ।
ਅੱਜ ਤੋਂ ਪ੍ਰਣ ਕਰ ਲੈਣਾ ਹੈ ਕਿ ਸਤਿਗੁਰੂ ਮਹਾਰਾਜ ਦੇ ਬਚਨਾਂ ਤੇ ਹਰ ਰੋਜ਼ ਪਹਿਰਾ ਦੇਣਾ ਹੈ। ਸਤਿਗੁਰੂ ਮਹਾਰਾਜ ਕੀ ਆਖਦੇ ਨੇ, ਹਰ ਰੋਜ਼ ਵਿਚਾਰ ਕਰਨੀ ਹੈ ਸਤਿਗੁਰੂ ਮਹਾਰਾਜ ਦੇ ਇੱਕ ਇੱਕ ਸ਼ਬਦ ਦੀ। ਫਿਰ ਆਪਣਾ ਜਪਿਆ ਹੋਇਆ ਵੀ ਪ੍ਰਵਾਨ ਹੈ। ਸਤਿਗੁਰੂ ਮਹਾਰਾਜ ਆਪਣੇ ਹਿਰਦੇ ਘਰ ਦੇ ਵਿੱਚ ਆਪ ਵਸ ਜਾਣਗੇ।